Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਨਿਰੰਕਾਰ ਦੀ ਕੁਦਰਤ ਦਾ ਇੱਕ ਅਸੂਲ ਹੈ ਕਿ ਉਹ ਸਦਾ ਹੀ ਗਰੀਬ ਦੀ ਪੁਕਾਰ ਸੁਣਦਾ ਹੈ, ਗਰੀਬ ਦੀ ਮਦਦ ਕਰਦਾ ਹੈ ਅਤੇ ਜੇ ਕੋਈ ਗਰੀਬ ਨੂੰ ਤੰਗ ਕਰੇ, ਉਸ ਕੋਲੋਂ ਬਦਲਾ ਵੀ ਲੈਂਦਾ ਹੈ। ਭਾਵੇਂ ਕਿ ਅਸੀਂ ਦੇਖਦੇ ਹਾਂ ਕਿ ਇਨਸਾਫ ਮਿਲਣ ਲੱਗਿਆਂ ਬਹੁਤ ਸਮਾਂ ਲੱਗ ਜਾਂਦਾ ਹੈ ਅਤੇ ਆਮ ਕਹਾਵਤ ਵੀ ਹੈ ਕਿ ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਰੱਬ ਦੀ ਚੱਕੀ ਚੱਲਦੀ ਤਾਂ ਬਹੁਤ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਹਰ ਕਾ ਏਕ ਅਚੰਭਾ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ ਰਾਮ। ਇਸ ਵਾਸਤੇ ਅੱਜ ਤੱਕ ਜੋ ਵੀ ਪੀਰ ਫਕੀਰ ਔਲੀਏ ਸੰਤ ਮਹਾਂਪੁਰਸ਼ ਸੰਸਾਰ ਤੇ ਆਏ, ਉਹਨਾਂ ਨੇ ਸਦਾ ਹੀ ਪੈਸੇ ਵਾਲਿਆਂ ਨੂੰ, ਤਾਕਤ ਵਾਲਿਆਂ ਨੂੰ ਹਮੇਸ਼ਾ ਇਹੀ ਉਪਦੇਸ਼ ਦਿੱਤਾ ਹੈ ਕਿ ਭਾਈ, ਜੇ ਰੱਬ ਨੇ ਤੁਹਾਨੂੰ ਕੋਈ ਬਲ ਜਾਂ ਜ਼ੋਰ ਦਿੱਤਾ ਹੈ ਤਾਂ ਇਸ ਨਾਲ ਕਿਸੇ ਦਾ ਭਲਾ ਕਰੋ। ਪਰ ਜੋ ਵੀ ਸੱਚੇ ਸਾਧੂ ਮਹਾਂਪੁਰਸ਼ ਸੰਸਾਰ ਤੇ ਆਏ ਜਾਂ ਹੁਣ ਕੋਈ ਵਿਰਲੇ ਵਿਰਲੇ ਮੌਜੂਦ ਹਨ, ਉਹਨਾਂ ਸਭ ਦਾ ਨਿਸ਼ਾਨਾ ਇੱਕੋ ਹੀ ਹੈ ਕਿ ਦੁਖੀ ਨੂੰ ਸੁਖੀ ਕਰਨਾ। ਪਰ ਇਸ ਦੇ ਉਲਟ ਜੋ ਮਹਾਂਪੁਰਸ਼ ਹੋ ਕੇ ਕਿਸੇ ਨੂੰ ਦੁੱਖ ਦਿੰਦੇ ਹਨ, ਉਹ ਤਾਂ ਸਾਧੂ ਹੋ ਹੀ ਨਹੀਂ ਸਕਦੇ। ਜੋ ਅਸਲ ਸਾਧੂ ਹਨ, ਉਹ ਤਾਂ ਆਪਣੇ ਨਿਕਟਵਰਤੀਆਂ ਨੂੰ ਵੀ ਕਿਸੇ ਨਾਲ ਬੇਇਨਸਾਫੀ ਨਹੀਂ ਕਰਨ ਦਿੰਦੇ। ਪਰ ਜੋ ਸਾਧੂ ਦਾ ਬਚਨ ਨਹੀਂ ਮੰਨਦਾ, ਉਸ ਵਾਸਤੇ ਤਾਂ ਸਤਿਗੁਰੂ ਦਾ ਵੀ ਫਰਮਾਨ ਹੈ, ਜਨ ਭਗਤਨ ਕੋ ਕਹੋ ਨਾ ਮਾਨੋ, ਕੀਓ ਅਪਨੋ ਭਈ ਹੈ। ਜੋ ਮਹਾਂਪੁਰਸ਼ਾਂ ਦਾ ਕਹਿਣਾ ਨਹੀਂ ਮੰਨਦਾ, ਉਹ ਫਿਰ ਆਪਣਾ ਕੀਤਾ ਵੀ ਪਾਉਂਦੇ ਹਨ। ਸਾਡੀ ਅੱਜ ਦੀ ਸਾਖੀ ਕਿਸ ਤਰ੍ਹਾਂ ਇੱਕ ਸ਼ਾਹੂਕਾਰ ਜੋ ਗਰੀਬ ਦਾ ਹੱਕ ਮਾਰ ਰਿਹਾ ਸੀ ਅਤੇ ਉਸਨੇ ਬਾਬਾ ਨੰਦ ਸਿੰਘ ਜੀ ਦੇ ਬਚਨਾਂ ਨੂੰ ਵੀ ਨਹੀਂ ਮੰਨਿਆ ਅਤੇ ਉਸ ਦੇ ਪਰਿਣਾਮ ਵਜੋਂ ਉਸ ਦਾ ਕਿੰਨਾ ਭਾਰੀ ਨੁਕਸਾਨ ਹੋਇਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਦ ਸਿੰਘ ਜੀ ਝੋਰੜਾਂ ਵਿਖੇ ਬਿਰਾਜਮਾਨ ਸਨ। ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਹਾ ਲੈਂਦੀਆਂ ਸਨ। ਸ਼ੇਰ ਸਿੰਘ ਮਿਸਤਰੀ ਜੋ ਹਮੇਸ਼ਾ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਵੀ ਭਰਦਾ ਹੈ ਅਤੇ ਸੇਵਾ ਵੀ ਕਰਦਾ ਸੀ। ਦਸੰਬਰ ਦਾ ਮਹੀਨਾ ਸੀ, ਓਨੀ ਦਿਨੀਂ ਸੱਚਖੰਡ ਬਣ ਚੁੱਕਾ ਸੀ, ਪਰ ਸ਼ੀਸ਼ੇ ਨਹੀਂ ਸਨ ਲੱਗੇ। ਸ਼ੇਰ ਸਿੰਘ ਦੇ ਹਾਜ਼ਰ ਹੋਣ ਤੇ ਬਾਬਾ ਜੀ ਨੇ ਹੁਕਮ ਕੀਤਾ ਕਿ ਭਗਤ ਸਿੰਘ ਨੂੰ ਨਾਲ ਲੈ ਕੇ ਟੈਂਕੀ ਖੋਲ੍ਹ ਲਿਆਉਣੀ ਅਤੇ ਰਤਨ ਸਿੰਘ ਨੂੰ ਕਹਿਣਾ ਕਿ ਗੱਡੇ ਤੇ ਭਿਜਵਾ ਦੇਵੇ। ਅਗਲੇ ਦਿਨ ਹੀ ਸ਼ੇਰ ਸਿੰਘ ਅਤੇ ਭਗਤ ਸਿੰਘ ਨੇ ਟੈਂਕੀ ਖੋਲ੍ਹ ਲਈ।
ਅਤੇ ਸਾਈਕਲ ਉੱਤੇ ਬੰਨ੍ਹ ਦਿੱਤਾ। ਜਦੋਂ ਸ਼ੇਰ ਸਿੰਘ ਟੈਂਕੀ ਨੂੰ ਸਾਈਕਲ ਤੇ ਰੱਖ ਤੁਰਨ ਲੱਗਾ, 3 ਕੁ ਮੀਲ ਦਾ ਅਗਲਾ ਰਾਹ ਕੱਚਾ ਸੀ ਅਤੇ ਰਾਤ ਵੀ ਹਨੇਰੀ ਸੀ। ਹਲੇ ਉਹ 1.5 ਕੁ ਹੀ ਮੀਲ ਪਹੁੰਚਿਆ ਹੋਵੇਗਾ ਕਿ ਚਾਰ ਪੰਜ ਜਾਣੇ ਉਸ ਨੂੰ ਮਿਲ ਗਏ। ਸ਼ੇਰ ਸਿੰਘ ਨੂੰ ਉਹਨਾਂ ਨੇ ਸਾਈਕਲ ਤੋਂ ਉਤਰਨ ਲਈ ਕਿਹਾ। ਸ਼ੇਰ ਸਿੰਘ ਨੇ ਉਹਨਾਂ ਨੂੰ ਬਾਬਿਆਂ ਦੀ ਸੰਗਤ ਸਮਝਿਆ, ਪਰ ਉਹ ਚੋਰ ਸਨ। ਉਤਰਨ ਲੱਗਿਆਂ ਟੈਂਕੀ ਖੁੱਲ੍ਹ ਕੇ ਹੇਠਾਂ ਡਿੱਗ ਪਈ ਅਤੇ ਸ਼ੇਰ ਸਿੰਘ ਨੇ ਅਣਭੁੱਲ ਹੀ ਕਿਹਾ, "ਤੁਸੀਂ ਜਿਹੜਾ ਸੁਨੇਹਾ ਦੇਣਾ ਸੀ, ਮੈਨੂੰ ਵੈਸੇ ਹੀ ਦੇ ਦਿੰਦੇ। ਬੜੀ ਮੁਸ਼ਕਿਲ ਨਾਲ ਇਹ ਟੈਂਕੀ ਬੰਨ੍ਹੀ ਸੀ।" ਉਹ ਚੋਰ ਕਹਿਣ ਲੱਗੇ, "ਅਸੀਂ ਤਾਂ ਚੋਰ ਹਾਂ, ਤੈਨੂੰ ਲੁੱਟਣ ਵਾਸਤੇ ਉਤਾਰਿਆ ਸੀ ਥੱਲੇ।" ਸ਼ੇਰ ਸਿੰਘ ਨੇ ਆਖਿਆ, "ਫਿਰ ਚੁੱਕ ਲਵੋ ਸਾਈਕਲ ਅਤੇ ਲੈ ਜਾਵੋ, ਮੇਰੇ ਕੋਲ ਤਾਂ ਇਹੀ ਹੈ।" ਅਤੇ ਉਹਨਾਂ ਵਿੱਚੋਂ ਇੱਕ ਚੋਰ ਬੋਲਿਆ, "ਇਹ ਤਾਂ ਬਾਬਿਆਂ ਦਾ ਬੰਦਾ ਲੱਗਦਾ ਹੈ, ਟੈਂਕੀ ਬਾਬਿਆਂ ਕੋਲ ਜਾਣੀ ਲੱਗਦੀ ਹੈ।" ਸ਼ੇਰ ਸਿੰਘ ਨੇ ਆਖਿਆ, "ਜਾਣੀ ਤਾਂ ਉੱਥੇ ਹੀ ਹੈ।" ਚੋਰਾਂ ਨੇ ਆਖਿਆ, "ਫਿਰ ਤੂੰ ਜਾ।" ਸ਼ੇਰ ਸਿੰਘ ਨੇ ਆਖਿਆ, "ਮੈਂ ਟੈਂਕੀ ਇਕੱਲਾ ਤਾਂ ਨਹੀਂ ਬੰਨ੍ਹ ਸਕਦਾ, ਇਸ ਨੂੰ ਬੰਨ੍ਹੋ ਜਾਂ ਬਣਾਓ।" ਚੋਰ ਵੀ ਕਹਿਣ ਲੱਗੇ ਕਿ ਇਹ ਕਿੱਥੇ ਪੰਗਾ ਲੈ ਲਿਆ। ਸ਼ੇਰ ਸਿੰਘ ਨੇ ਆਖਿਆ, "ਜਾਂ ਤਾਂ ਟੈਂਕੀ ਬਾਬੇ ਪਾਸ ਪਹੁੰਚਾਓ ਜਾਂ ਫਿਰ ਪਿੱਛੇ ਪਿੰਡ ਜ਼ਿਮੀਂਦਾਰ ਦੇ ਪਾਸ ਪਹੁੰਚਾ ਦਿਓ।" ਚੋਰਾਂ ਨੇ ਟੈਂਕੀ ਜ਼ਿਮੀਂਦਾਰ ਦੇ ਘਰ ਪਹੁੰਚਾਈ ਅਤੇ ਆਪਣੇ ਰਾਹ ਪੈ ਗਏ ਅਤੇ ਸ਼ੇਰ ਸਿੰਘ ਨੇ ਟੈਂਕੀ ਨੂੰ ਬਾਬਾ ਜੀ ਪਾਸ ਪਹੁੰਚਾ ਦਿੱਤਾ। ਜਦੋਂ ਸ਼ੇਰ ਸਿੰਘ ਟੈਂਕੀ ਪਹੁੰਚਾ ਕੇ ਮੁੜਨ ਲੱਗਾ ਤਾਂ ਬਾਬਾ ਜੀ ਨੇ ਆਖਿਆ, "ਕੀ ਗੱਲ ਹੈ, ਬੜੀ ਚਿੰਤਾ ਵਿੱਚ ਲੱਗਦਾ ਹੈ?" ਸ਼ੇਰ ਸਿੰਘ ਨੇ ਬੇਨਤੀ ਕੀਤੀ, "ਆਪ ਜਾਨੀ ਜਾਨ ਹੋ।" ਸ਼ੇਰ ਸਿੰਘ ਬਾਬਾ ਜੀ ਪਾਸ ਪਹਿਲੇ ਵੀ ਬੇਨਤੀ ਕਰਨਾ ਚਾਹੁੰਦਾ ਸੀ, ਪਰ ਹੌਸਲਾ ਨਹੀਂ ਸੀ ਪੈਂਦਾ। ਪਰ ਅੰਤਰਜਾਮੀ ਬਾਬਾ ਜੀ ਨੇ ਆਪ ਹੀ ਵਿੱਧ ਬਣਾ ਦਿੱਤੀ ਅਤੇ ਅੱਜ ਸ਼ੇਰ ਸਿੰਘ ਨੇ ਬੇਨਤੀ ਕੀਤੀ ਕਿ 6 ਕੁ ਮਹੀਨੇ ਪਹਿਲਾਂ ਮੈਂ ਜ਼ਮੀਨ ਪੂਰਾ ਮੁੱਲ ਦੇ ਕੇ ਰਜਿਸਟਰ ਕਰਾ ਲਈ ਸੀ। ਸਾਡੇ ਗੁਆਂਢ ਵਿੱਚ ਲਾਲਿਆਂ ਦਾ ਗੋਦਾਮ ਸੀ। ਉਹ ਕਹਿਣ ਕਿ ਜ਼ਮੀਨ ਅਸਾਂ ਤੁਹਾਡੇ ਪਾਸ ਰਹਿਣ ਨਹੀਂ ਦੇਣੀ, ਹੋਰ ਨਹੀਂ ਤਾਂ ਅਸੀਂ ਜ਼ਬਰਦਸਤੀ ਵੀ ਲੈ ਲੈਣੀ ਹੈ। ਤੁਸੀਂ ਗਰੀਬ ਹੋ, ਅਸੀਂ ਸ਼ਾਹੂਕਾਰ ਹਾਂ। ਅਸੀਂ ਥਾਣੇ ਜਾਂ ਕਚਹਿਰੀ ਜਾਈਏ ਤਾਂ ਸਾਨੂੰ ਕੁਰਸੀਆਂ ਮਿਲਦੀਆਂ ਹਨ, ਤੈਨੂੰ ਕਿਸ ਨੇ ਪੁੱਛਣਾ ਹੈ? ਇਸ ਧੌਂਸ ਤੇ ਸਾਡਾ ਦਿਲ ਬੜਾ ਖੱਟਾ ਹੋਇਆ ਪਿਆ ਹੈ ਅਤੇ ਮਨ ਵਿੱਚ ਫਿਕਰ ਲੱਗੀ ਹੈ, ਪਰ ਗੁਆਂਢੀ ਆਪਣੇ ਜ਼ੋਰ ਉੱਤੇ ਮਾਣ ਰੱਖਦੇ ਹਨ। ਜਦੋਂ ਸ਼ੇਰ ਸਿੰਘ ਨੇ ਇਹ ਸਾਰੀ ਗੱਲ ਦੱਸੀ ਤਾਂ ਬਾਬਾ ਜੀ ਕਹਿਣ ਲੱਗੇ, "ਉਹ ਸ਼ਾਹੂਕਾਰ ਕਾਹਦੇ ਹਨ, ਉਹ ਤਾਂ ਕੰਗਲੇ ਹਨ, ਜਿਹੜੇ ਗੁਆਂਢੀ ਵਸੇ ਤੇ ਖੁਸ਼ ਨਹੀਂ ਹੁੰਦੇ।" ਫਿਰ ਬਾਬਾ ਜੀ ਨੇ ਚਾਰੇ ਪਾਸਿਆਂ ਦਾ ਨਕਸ਼ਾ ਬਣਾ ਕੇ ਸ਼ੇਰ ਸਿੰਘ ਤੋਂ ਪੁੱਛ ਕੇ ਫਰਮਾਉਣ ਲੱਗੇ, "ਆਹ ਸੋਟੀ ਲੈ ਜਾ ਅਤੇ ਇਸ ਨੂੰ ਰੰਗ ਕਰਵਾਉਣਾ ਹੈ ਅਤੇ ਆਪਣੇ ਗੁਆਂਢੀ ਨੂੰ ਕਹਿ ਦੇਵੀਂ ਕਿ ਐਵੇਂ ਗਰੀਬ ਮਾਰ ਨਹੀਂ ਕਰੀਦੀ, ਸਾਡਾ ਨਾਂ ਲੈ ਦੇਵੀਂ ਅਤੇ ਜੇ ਫਿਰ ਵੀ ਉਹ ਬਾਜ਼ ਨਾ ਆਏ ਤਾਂ ਉਸ ਨੂੰ ਕਹਿ ਦੇਣਾ, ਜਿਹੜਾ ਜ਼ੋਰ ਲੱਗਦਾ ਹੈ ਲਾ ਲਓ, ਜਗ੍ਹਾ ਤਾਂ ਅਸੀਂ ਨਹੀਂ ਦੇਣੀ, ਤੁਹਾਡੀ ਚਾਹੇ ਲੈ ਲਈਏ।" ਸ਼ੇਰ ਸਿੰਘ ਨੇ ਇਸੇ ਤਰ੍ਹਾਂ ਕੀਤਾ। ਜਦੋਂ ਉਹਨਾਂ ਦੀ ਦੁਕਾਨ ਤੇ ਗਿਆ ਤਾਂ ਉਹ ਵੀ ਹੈਰਾਨ ਹੋ ਗਏ ਕਿ ਸਾਡੀ ਦੁਕਾਨ ਤੇ ਕਿਵੇਂ ਆਇਆ ਹੈ।
ਅਤੇ ਸੋਚਣ ਲੱਗੇ, ਸਾਥੋਂ ਡਰ ਗਿਆ ਹੈ। ਸ਼ੇਰ ਸਿੰਘ ਨੂੰ ਪੁੱਛਣ ਲੱਗੇ, ਸਲਾਹ ਕਰ ਲਈ ਹੈ? ਸ਼ੇਰ ਸਿੰਘ ਨੇ ਜਿਵੇਂ ਬਾਬਾ ਜੀ ਨੇ ਸਮਝਾਇਆ ਸੀ, ਪਿਆਰ ਨਾਲ ਆਖਿਆ, ਜੇ ਕੋਈ ਗਵਾਂਢ ਵਸਦਾ ਹੋਵੇ ਤਾਂ ਉਜਾੜੀਦਾ ਨਹੀਂ ਹੈ। ਪਰ ਉਹਨਾਂ ਲਾਲਿਆਂ ਨੂੰ ਤਾਂ ਮਾਇਆ ਦਾ ਨਸ਼ਾ ਸੀ ਅਤੇ ਮਾਇਆਧਾਰੀ ਅਤ ਅੰਨ੍ਹਾ ਬੋਲਾ। ਇਹ ਬਚਨ ਉਹਨਾਂ ਤੇ ਪੂਰਾ ਢੁਕਦਾ ਸੀ। ਮਾਇਆ ਦਾ ਨਸ਼ਾ ਹੀ ਐਸਾ ਹੈ, ਪਰ ਜੇ ਕਿਸੇ ਮਹਾਂਪੁਰਸ਼ ਦੀ ਸੰਗਤ ਰਹੇ ਤਾਂ ਉਹ ਸੁਮੱਤ ਦੇਣ ਤਾਂ ਮਾਇਆ ਡੰਗ ਨਹੀਂ ਮਾਰ ਸਕਦੀ। ਇਹਨਾਂ ਦੇ ਭਾਗ ਮਾੜੇ ਸਨ। ਬਾਬਾ ਜੀ ਦਾ ਬਚਨ ਸੁਣਿਆ ਅਣਸੁਣਿਆ ਕਰ ਦਿੱਤਾ। ਤਾਂ ਸ਼ੇਰ ਸਿੰਘ ਨੇ ਵੀ ਕਰੜੇ ਲਫ਼ਜ਼ਾਂ ਵਿੱਚ ਕਹਿ ਦਿੱਤਾ, ਜਗ੍ਹਾ ਅਸਾਂ ਨਹੀਂ ਦੇਣੀ, ਤੁਹਾਡੀ ਚਾਹੇ ਲੈ ਲਈਏ। ਇਹ ਗੱਲ ਸੁਣ ਕੇ ਉਹਨਾਂ ਨੂੰ ਬੜੀ ਅੱਗ ਲੱਗ ਗਈ, ਕਿਉਂਕਿ ਇੱਕ ਤਾਂ ਉਹ ਸ਼ਾਹੂਕਾਰ ਸੀ ਅਤੇ ਦੂਜਾ ਸ਼ੇਰ ਸਿੰਘ ਗਰੀਬ ਬੰਦਾ। ਕਿਸੇ ਸ਼ਾਹੂਕਾਰ ਨੂੰ ਕੋਈ ਕੁਝ ਆਖ ਦੇਵੇ, ਚਾਹੇ ਉਹ ਝੂਠਾ ਹੀ ਹੋਵੇ, ਉਸ ਤੋਂ ਬਰਦਾਸ਼ਤ ਨਹੀਂ ਹੋ ਸਕਦਾ। ਪਰ ਇਹ ਤਾਂ ਸ਼ੇਰ ਸਿੰਘ ਨੇ ਨਹੀਂ ਸੀ ਆਖਿਆ, ਇਹ ਤਾਂ ਬਾਬਾ ਜੀ ਦਾ ਹੁਕਮ ਸੁਣਾਇਆ ਸੀ। ਪਰ ਗਵਾਂਢ ਲਾਲਿਆਂ ਨੇ ਆਖਿਆ, ਤੈਨੂੰ ਸਵਾਦ ਦੱਸਾਂਗੇ, ਬਸ ਠਹਿਰ ਜਾ ਥੋੜ੍ਹੀ ਦੇਰ, ਕਿਉਂਕਿ ਉਹ ਨਹੀਂ ਸਨ ਬੋਲ ਰਹੇ, ਉਹਨਾਂ ਵਿੱਚ ਤਾਂ ਉਹਨਾਂ ਦੀ ਮਾਇਆ ਬੋਲ ਰਹੀ ਸੀ। ਇਸ ਲਈ ਜਿਹੜੇ ਸੰਤਾਂ ਪੁਰਸ਼ਾਂ ਦਾ ਬਚਨ ਨਹੀਂ ਮੰਨਦੇ, ਫਿਰ ਆਪਣਾ ਕੀਤਾ ਆਪ ਹੀ ਪਾਉਂਦੇ ਹਨ। ਜਦੋਂ ਸ਼ੇਰ ਸਿੰਘ ਨੇ ਬੜੇ ਪਿਆਰ ਨਾਲ ਬਾਬਾ ਜੀ ਦਾ ਵਾਸਤਾ ਪਾ ਕੇ ਨਿਮਰਤਾ ਨਾਲ ਬੇਨਤੀ ਕੀਤੀ ਸੀ ਕਿ ਤੁਸੀਂ ਧਨਵਾਨ ਹੋ, ਮੈਂ ਗਰੀਬ ਹਾਂ, ਮੇਰੇ ਨਾਲ ਧੱਕਾ ਨਾ ਕਰੋ, ਪਰ ਉਹਨਾਂ ਨੇ ਬਾਬਾ ਜੀ ਦੇ ਬਚਨ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਸ਼ੇਰ ਸਿੰਘ ਨੇ ਫਿਰ ਦੂਜਾ ਬਚਨ ਵੀ ਸੁਣਾ ਦਿੱਤਾ ਕਿ ਅਸੀਂ ਜਗ੍ਹਾ ਨਹੀਂ ਦੇਣੀ, ਤੁਹਾਡੀ ਚਾਹੇ ਲੈ ਲਈਏ। ਉਹਨਾਂ ਨੂੰ ਇਸ ਗੱਲ ਤੇ ਇੰਨਾ ਗੁੱਸਾ ਆ ਗਿਆ ਕਿ ਸ਼ੇਰ ਸਿੰਘ ਨੂੰ ਸਬਕ ਸਿਖਾਉਣ ਵਾਸਤੇ ਵਿਉਂਤਾਂ ਬਣਾਉਣ ਲੱਗ ਪਏ, ਪਰ ਉਹ ਮੂਰਖ ਨਹੀਂ ਸਨ ਜਾਣਦੇ ਕਿ ਬਾਬਾ ਨੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਨਿਕਲੇ ਬਚਨ ਕਦੇ ਖਾਲੀ ਨਹੀਂ ਜਾ ਸਕਦੇ। ਸ਼ੇਰ ਸਿੰਘ ਤਾਂ ਵਾਪਸ ਚਲਾ ਗਿਆ ਅਤੇ ਉਹਨਾਂ ਨੇ ਰਾਤ ਨੂੰ ਆਪਣੀ ਕੰਧ ਦੀਆਂ ਇੱਟਾਂ ਆਪੇ ਕੱਢ ਕੇ ਸ਼ੇਰ ਸਿੰਘ ਦੇ ਖਿਲਾਫ ਰਿਪੋਰਟ ਕਰਵਾ ਦਿੱਤੀ। ਅਗਲੇ ਦਿਨ ਜਦੋਂ ਸ਼ੇਰ ਸਿੰਘ ਵਾਪਸ ਆਇਆ ਤਾਂ ਉੱਥੇ ਥਾਣੇਦਾਰ ਖੜ੍ਹਾ ਸੀ। ਸ਼ੇਰ ਸਿੰਘ ਨੂੰ ਇੱਕ ਪਾਸੇ ਕਰਕੇ ਪੁੱਛਣ ਲੱਗਾ, ਕੀ ਗੱਲ ਹੈ, ਸੱਚ-ਸੱਚ ਦੱਸ ਦੇ। ਸ਼ੇਰ ਸਿੰਘ ਨੇ ਸਾਰੀ ਗੱਲ ਠੀਕ ਦੱਸ ਦਿੱਤੀ। ਸ਼ੇਰ ਸਿੰਘ ਦੀ ਗੱਲ ਸੁਣ ਕੇ ਥਾਣੇਦਾਰ ਬੜੇ ਰੋਹਬ ਵਿੱਚ ਆ ਗਿਆ ਅਤੇ ਉਹਨਾਂ ਲਾਲਿਆਂ ਨੂੰ ਡਾਂਟ ਕੇ ਕਿਹਾ, ਇਹ ਸਾਰੀ ਸ਼ਰਾਰਤ ਤੁਹਾਡੀ ਆਪਣੀ ਹੈ। ਇੱਥੇ ਚੌਕੀਦਾਰ ਬਿਠਾਓ, ਮੇਰਾ ਸਿਪਾਹੀ ਰੋਜ਼ ਰਾਤ ਨੂੰ ਵੇਖੇਗਾ ਕਿ ਤੁਹਾਡਾ ਚੌਕੀਦਾਰ ਹੁੰਦਾ ਹੈ ਕਿ ਨਹੀਂ ਹੁੰਦਾ। ਥਾਣੇਦਾਰ ਦਾ ਇਹ ਹੁਕਮ ਸੁਣ ਕੇ ਉਹਨਾਂ ਨੂੰ ਪਿੱਸੂ ਪੈ ਗਏ। ਅਗਲੇ ਦਿਨ ਹੀ ਸ਼ੇਰ ਸਿੰਘ ਪਾਸ ਪੰਚਾਇਤ ਲੈ ਕੇ ਪਹੁੰਚ ਗਏ ਅਤੇ ਕਹਿਣ ਲੱਗੇ, ਇਸ ਪਾਸੇ ਤੁਸੀਂ ਦਰਵਾਜ਼ਾ ਕੱਢ ਲਓ ਅਤੇ ਮਕਾਨ ਵੀ ਵਰਤ ਲਵੋ। ਸ਼ੇਰ ਸਿੰਘ ਨੇ ਆਖਿਆ, ਇਸ ਨਾਲੋਂ ਤਾਂ ਤੁਸੀਂ ਕੀਮਤ ਹੀ ਲੈ ਲਵੋ। ਉਹਨਾਂ ਨੇ 1600 ਰੁਪਏ ਮੰਗੇ ਅਤੇ ਸ਼ੇਰ ਸਿੰਘ ਨੇ ਹਾਂ ਕਰ ਦਿੱਤੀ, ਪਰ ਬਾਅਦ ਵਿੱਚ ਉਹ ਮੁੱਕਰ ਗਏ। ਕੁਝ ਸਮੇਂ ਦੇ ਅੰਦਰ ਹੀ ਉਹਨਾਂ ਨੇ ਹਰਿਦੁਆਰ ਵੱਲ ਜੰਗਲ ਦਾ ਠੇਕਾ ਲਿਆ ਹੋਇਆ ਸੀ, ਪੈਸਾ ਵੀ ਸਾਰਾ ਦੇ ਦਿੱਤਾ ਸੀ। ਜੰਗਲ ਨੂੰ ਅੱਗ ਲੱਗ ਗਈ, ਬੜਾ ਭਾਰੀ ਨੁਕਸਾਨ ਹੋਇਆ, ਹੋਰ ਵੀ ਘਾਟੇ ਪੈ ਗਏ, ਕਰਜ਼ਾ ਸਿਰ ਚੜ੍ਹ ਗਿਆ ਅਤੇ ਉਹਨਾਂ ਦੀ ਸਾਰੀ ਜਗ੍ਹਾ ਸ਼ੇਰ ਸਿੰਘ ਹੋਰਾਂ ਨੇ ਖਰੀਦੀ।
ਬਾਬਾ ਜੀ ਦਾ ਉਹ ਬਚਨ ਸੱਤ ਹੋ ਗਿਆ ਕਿ ਤੁਹਾਡੀ ਜਗ੍ਹਾ ਭਾਵੇਂ ਖਰੀਦ ਲਈਏ, ਕਿਉਂਕਿ ਉਹਨਾਂ ਨੇ ਬਚਨ ਨਹੀਂ ਸੀ ਮੰਨਿਆ ਅਤੇ ਜਿਹੜਾ ਭਗਤਾਂ ਦਾ ਕਹਿਣਾ ਨਹੀਂ ਮੰਨਦਾ, ਉਸ ਦਾ ਤਾਂ ਫਿਰ ਇਹੀ ਹਾਲ ਹੁੰਦਾ ਹੈ। ਜਨ ਭਗਤਨ ਕਾ ਕਹੋ ਨਾ ਮਾਨੈ, ਕੀਓ ਆਪਣਾ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।